ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਉਹ ਫੇਰ ਤੋਂ ਗੱਲ ਕਰ ਰਹੇ ਹਾਂ ਆਪਾਂ ਸੋਨੂ ਦੀ ਭੈਣ, ਸੌਰੀ, ਸੋਨੂ ਦੀ ਭੈਣ ਯਾਨੀ ਕਿ sukhpreetatwal ਬਾਰੇ, ਕਿਉਂਕਿ ਹੁਣ ਮੈਂ ਉਹਦੇ ਬਾਰੇ ਲਗਾਤਾਰ ਵੀਡੀਓਜ਼ ਲੈ ਕੇ ਇਸ ਲਈ ਆ ਰਹੀ ਹਾਂ ਕਿਉਂਕਿ ਉਹਦੀਆਂ ਹਰਕਤਾਂ ਹੀ ਇੱਦਾਂ ਦੀਆਂ ਹੋ ਗਈਆਂ, ਹਨਾ। ਚਲੋ ਜ਼ਿਆਦਾ ਗੱਲ ਨਾ ਕਰਦੇ ਹੋਏ ਤੁਹਾਨੂੰ ਇੱਕ ਕਲਿੱਪ ਸ਼ੇਅਰ ਕਰਦੀ ਹਾਂ, ਆਹ ਦੇਖਿਓ ਜ਼ਰਾ,
ਦੇਖੋ ਇੱਧਰ ਕੰਮ ਚੱਲ ਰਿਹਾ। ਵਿਆਹ ਵਾਲੇ ਮੁੰਡੇ ਤੋਂ ਨੀ ਕੰਮ ਕਰਾਈਦਾ ਹੁੰਦਾ, ਆਪ ਕਰ ਲੋ।
ਦੇਖ ਸਕਦੇ ਹੋ ਤੁਸੀਂ। ਪਹਿਲਾਂ ਤਾਂ ਚਲੋ ਮਤਲਬ ਹਸਬੈਂਡ ਵਾਈਫ ਅੱਜ ਕੱਲ੍ਹ ਤਾਂ ਹਰ ਕੋਈ ਇੱਦਾਂ ਹੀ ਬੋਲਦਾ, ਨੋਰਮਲ ਆ, ਕੋਈ ਇਸ਼ੂ ਨਹੀਂ ਗਾ, ਹੈ ਨਾ। ਅਤੇ ਸਭ ਦੇ ਸਾਹਮਣੇ ਥੋੜ੍ਹਾ ਜਿਹਾ ਜੇ ਰਿਸਪੈਕਟ ਨਾਲ ਆਪਦੇ ਹਸਬੈਂਡ ਨੂੰ ਬੁਲਾ ਲੈਂਦੀ ਤਾਂ ਮੈਨੂੰ ਲੱਗਦਾ ਜ਼ਿਆਦਾ ਚੰਗਾ ਲੱਗਦਾ ਸੀ। ਦੂਜੀ ਗੱਲ ਆ ਵੀ ਤੁਸੀਂ ਆਪਦੀ ਭੈਣ ਦੀ ਸਹੁਰੇ ਘਰ ਗਏ ਹੋ, ਉਹਨਾਂ ਦੀ ਰਿਸ਼ਤੇਦਾਰੀ 'ਚ ਗਏ ਹੋ, ਹੈ ਨਾ, ਆਪਦੀ ਭੈਣ ਦੇ ਸਹੁਰੇ ਘਰ ਗਈ ਆ ਅਤੇ ਉਹਨਾਂ ਨੇ ਸਪੈਸ਼ਲੀ ਮੁੰਡੇ ਦਾ ਵਿਆਹ ਕੰਮ ਕਰਨ ਸੱਦਿਆ। ਇਹ ਮੀਆਂ ਬੀਬੀ ਇੱਕ ਹੀ ਕੰਮ 'ਤੇ ਲੱਗੇ ਹੋਏ ਆ, ਹਸਬੈਂਡ ਆਪਦੀ ਵਾਈਫ ਦੀ ਬੇਇੱਜ਼ਤੀ ਕਰਨ 'ਤੇ ਅਤੇ ਵਾਈਫ ਆਪਦੇ ਹਸਬੈਂਡ ਦੀ ਬੇਇੱਜ਼ਤੀ ਕਰਨ 'ਤੇ।
ਥੱਕ ਗਏ ਸਾਰੇ ਜਣੇ ਬੈਠੇ।
ਆਹ ਦੇਖਿਓ ਜਰਾ ਵੀਡੀਓ।
ਕੰਮ ਕਰਾਉਣ ਵਾਸਤੇ ਸੱਦਿਆ ਅਗਲਿਆਂ ਨੇ।
ਹੂੰ।
ਬੜੀਆਂ।
ਉਹ ਉਹਨੂੰ ਕਹਿੰਦੀ ਅਗਲਿਆਂ ਨੇ ਇੱਥੇ ਕੰਮ ਕਰਨ ਨੂੰ ਸੱਦਿਆ, ਵਿਹਲੇ ਰਹਿਣ ਨੂੰ ਨਹੀਂ ਸੱਦਿਆ। ਅਤੇ ਉਹ ਦੋ ਤੋਂ ਤਿੰਨ ਵਾਰ ਉਸ ਇਨਸਾਨ ਨੇ ਇਹਦੀ ਇਨਸਲਟ ਕੀਤੀ ਆ ਕਿ ਤੂੰ ਬਸ ਵਲੋਗਿੰਗ 'ਚ ਲੱਗੀ ਰਿਹਾ ਕਰ, ਤੂੰ ਇਕੱਲੇ ਵਲੋਗ ਹੀ ਬਣਾਈ ਜਾਇਆ ਕਰ। ਦੋ ਤਿੰਨ ਵਾਰ ਉਹ ਬੰਦੇ ਨੇ ਇਹਦੀ ਬੇਇੱਜ਼ਤੀ ਕੀਤੀ ਹੈ ਅਤੇ ਇਹਨੇ ਉੱਥੋਂ ਉਹਨੂੰ ਵੀਡੀਓ ਨੂੰ ਜਿਹੜਾ ਸੀਗਾ ਸਕਿੱਪ ਕਰਤਾ ਸੀਗਾ, ਕਹਿੰਦਾ ਬਸ ਵਲੋਗ ਤੋਂ ਬਿਨਾਂ ਇਹਨੂੰ ਕੋਈ ਹੋਰ ਕੰਮ ਹੀ ਨਹੀਂ ਗਾ। ਮੈਨੂੰ ਲੱਗਦਾ ਵੀ ਹੁਣ ਉਹ ਇਹਦੇ ਤੋਂ ਇਰੀਟੇਟ ਹੋਣ ਲੱਗ ਗਿਆ, ਠੀਕ ਹੈ। ਅਤੇ ਇਹ ਸਭ ਚੀਜ਼ਾਂ ਨਾ ਹੌਲੀ ਹੌਲੀ ਰਿਸ਼ਤੇ ਦੇ ਵਿੱਚ ਫਰਸਟ੍ਰੇਸ਼ਨ ਕ੍ਰੀਏਟ ਕਰ ਦਿੰਦੀਆਂ ਨੇ। ਜੇ ਉਹਨੂੰ ਨਹੀਂ ਪਸੰਦ ਤਾਂ ਨਾ ਕਰੇ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਨਹੀਂ ਪਸੰਦ ਭੈਣੇ ਤਾਂ ਤੂੰ ਨਾ ਕਰ, ਠੀਕ ਹੈ। ਜੇ ਇਸ ਤਰੀਕੇ ਦੇ ਨਾਲ ਉਹਨੂੰ ਫਰਸਟ੍ਰੇਸ਼ਨ ਹੋ ਰਹੀ ਹੈ ਤਾਂ ਤੁਹਾਡੇ ਰਿਸ਼ਤੇ ਦੇ ਵਿੱਚ ਪ੍ਰੋਬਲਮਸ ਆ ਸਕਦੀਆਂ ਨੇ, ਠੀਕ ਹੈ। ਬਾਕੀ ਜੇ ਆਪਾਂ ਕਿਤੇ ਗਏ ਆ ਨਾ, ਮੈਰਿਜ ਫੰਕਸ਼ਨ ਵਗੈਰਾ 'ਤੇ ਗਏ ਹੋਏ ਆ, ਕਿਸੇ ਰਿਸ਼ਤੇਦਾਰ ਨੇ ਆਪਾਂ ਨੂੰ ਸੱਦਿਆ ਹੋਇਆ ਕੰਮ ਧੰਦਾ ਕਰਵਾਉਣ ਵਾਸਤੇ, ਤਾਂ ਕੰਮ ਕਰੋ। ਕਿੰਨਾ ਭੈੜਾ ਲੱਗਦਾ ਯਾਰ ਬੰਦਾ ਚੱਕ ਕੇ ਫੋਨ, ਮੈਂ ਆਹ ਕਰ ਰਹੀ ਹਾਂ, ਮੈਂ ਆਹ ਕਰ ਰਹੀ ਹਾਂ, ਮੈਂ ਆਹ ਕਰ ਰਹੀ ਹਾਂ। ਚਲੋ ਜੋ ਵੀ ਆ, ਅੱਗੇ ਮੈਂ ਤੁਹਾਨੂੰ ਹੋਰ ਇੱਕ ਵੀਡੀਓ ਕਲਿੱਪ ਐਡ ਕਰੂੰਗੀ। ਇਹ ਸੋਨੂ ਇੱਥੇ ਹੀ ਆ ਗਈ ਮੈਨੂੰ ਮਿਲਣ ਵਾਸਤੇ, ਕਿਉਂਕਿ ਉਹ ਗਈ ਸੀ ਅੱਜ ਸ਼ੂਟ 'ਤੇ। ਅਤੇ ਅੱਛਾ, ਮਿਲਣ ਵਾਸਤੇ ਉਹਨੂੰ ਵੀ ਤਾਂ ਇਨਵਾਈਟ ਕੀਤਾ ਹੀ ਹੋਣਾ ਨਾ।
ਫਿਰ ਇਹਦਾ ਹਸਬੈਂਡ ਆ, ਉੱਥੋਂ ਉੱਠ ਕੇ ਉੱਥੋਂ। ਮੈਨੂੰ ਲੱਗਦਾ ਵੀ ਜੇ ਆਪਾਂ ਇਹਦੇ ਹਸਬੈਂਡ ਦੇ ਨਾਲ ਕੰਪੇਅਰ ਕਰੀਏ ਦੀਪ ਨੂੰ, ਤਾਂ ਦੀਪ ਜ਼ਿਆਦਾ ਰਿਸਪੈਕਟ ਦਿੰਦਾ ਪਰਿਵਾਰਾਂ ਨੂੰ। ਜਿਹੜਾ ਦੀਪ ਹੈਗਾ ਗਾ ਸੋਨੂ ਦਾ ਫਿਆਂਸੇ, ਉਹ ਜ਼ਿਆਦਾ ਰਿਸਪੈਕਟ ਦੇ ਰਿਹਾ ਸਾਰਿਆਂ ਨੂੰ ਅਤੇ ਕੰਮ ਵੀ ਕਰਵਾਉਂਦਾ। ਇਹ ਵਿਚਾਰਾ ਕਦੇ ਸਿਲੰਡਰ 'ਤੇ ਚੜ੍ਹ ਕੇ ਬਹਿ ਜਾਂਦਾ, ਕਦੇ ਕੁਰਸੀ 'ਤੇ ਲੱਤਾਂ ਗੋਡਿਆਂ 'ਤੇ ਸਿਰ ਦੇ ਕੇ ਬੈਠ ਜਾਂਦਾ, ਕਦੇ ਕਿਵੇਂ ਕਦੇ ਕਿਵੇਂ, ਹੈ ਨਾ। ਅਤੇ ਹੁਣ ਦੇਖਿਓ ਤੁਸੀਂ, ਸੋਨੂ ਆਊਗੀ ਅਤੇ ਮੈਂ ਇੱਕ ਕਲਿੱਪ ਐਡ ਕਰਦੀ ਹਾਂ, ਤੁਸੀਂ ਦੇਖਿਓ ਵੀ ਤੁਹਾਨੂੰ ਕੀ ਲੱਗਦਾ ਵੀ ਇਹ ਦੋਨੇ ਜਣੀਆਂ ਜਦੋਂ ਇਹਨੇ ਕੈਮਰਾ ਸੀਗਾ ਮਤਲਬ ਚਲਾ ਰੱਖਿਆ ਸੀ, ਇਹ ਉਦੋਂ ਹੀ ਮਿਲੀਆਂ, ਪਹਿਲਾਂ ਮਿਲੀਆਂ ਨਹੀਂ ਹੋਣਗੀਆਂ। ਆਹ ਦੇਖਿਓ ਜ਼ਰਾ ਵੀਡੀਓ,
ਮਿਲਣ ਵਾਸਤੇ। ਤੇ ਕਿਵੇਂ ਆ ਸੋਨੂੰ? ਠੀਕ ਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਆ? ਵਧੀਆ। ਹੋਰ ਕੀ ਕਰੀ ਜਾਂਦੀ ਸੀ?
ਦੇਖੋ।
ਹਮ, ਦੱਸੀ ਨਾ ਮੈਂ ਦਿੱਤਾ ਸੀ। ਮੈਨੂੰ ਸਲੇਟੀਆਂ ਖਾਣੀਆਂ ਬਹੁਤ ਪਸੰਦ ਆ ਤੇ ਇਹ ਸਲੇਟੀਆਂ ਵਾਂਗੂ ਹੀ ਹੁੰਦੇ ਆ।
ਹੂੰ
ਇਹ ਮਿਲਦਾ ਹੁੰਦਾ ਘੁਮਿਆਰਾਂ ਕੋਲੋਂ, ਹਨਾ।
ਸੋਨੂ ਕਿ ਇਹ ਸੋਨੂ ਕਿੱਦਾਂ ਕਿਵੇਂ ਆ, ਹੋਰ ਠੀਕ ਆ?
ਤੇ ਮਿੱਟੀ ਵਾਲੇ ਬਿਸਕੁਟ ਆ। ਦੱਸੀ ਨਾ ਤੇਰੇ ਜੀਜੂ ਨੂੰ, ਤਾਂ ਮੈਨੂੰ ਲੱਗਣਾ।
ਸੋਨੂ ਦੇ ਗਲ ਦੇ ਵਿੱਚ ਚੁੰਨੀ ਹੈ ਨਹੀਂ। ਕਿਉਂ ਹੈ ਨਹੀਂ? ਕਿਉਂਕਿ ਇਹ ਪਹਿਲਾਂ ਪਹਿਲਾਂ ਦੀ ਹੀ ਉਹ ਆਈ ਹੋਈ ਆ ਅਤੇ ਐਮ ਸ਼ੋਰ ਕਿ ਇਹ ਮਿਲ ਚੁੱਕੀਆਂ ਸੀ ਪਹਿਲਾਂ। ਫਿਰ ਇਹ ਤੂੰ ਨਾ ਜੀਜੇ ਨੂੰ ਨਾ ਦੱਸੀ ਤੇਰੇ ਨੂੰ, ਉਹ ਨਾ ਮੈਨੂੰ ਖਾਣ ਨਹੀਂ ਦਿੰਦੇ। ਅਤੇ ਵੀ ਤੈਨੂੰ ਕਿਉਂ ਲੋਕਾਂ ਨੂੰ ਬੇਵਕੂਫ ਬਣਾਉਣ ਲੱਗੀਆਂ ਹੋਈਆਂ? ਜਦ ਤੈਨੂੰ ਪਤਾ ਵੀ ਤੂੰ ਵਲੋਗ ਬਣਾ ਰਹੀ ਆ ਅਤੇ ਤੇਰਾ ਜਿਹੜਾ ਸੋਨੂੰ ਦਾ ਤੇਰੀ ਦਾ ਜੀਜਾ ਗਾ, ਮਤਲਬ ਤੇਰਾ ਹੱਬੀ ਆ, ਉਹ ਦੇਖੂਗਾ ਨਹੀਂ ਵਲੋਗ? ਉਹਨੂੰ ਪਤਾ ਨਹੀਂ ਲੱਗਣਾ? ਅਹੇ ਉਹਨੂੰ ਨਾ ਦੱਸੀ। ਸੋਨੂੰ ਵੀ ਕਹਿੰਦੀ ਹਾਂ ਨਹੀਂ ਦੱਸਦੀ। ਯਾਰ ਹੱਦ ਹੋ ਗਈ। ਕੋਈ ਕੰਟੈਂਟ ਲੈ ਕੇ ਆਉਣਾ, ਕੋਈ ਚੱਜ ਦਾ ਕੰਟੈਂਟ ਲੈ ਕੇ ਆਓ, ਚੱਜ ਦੀਆਂ ਚੀਜ਼ਾਂ ਬਣਾਓ ਜਿਹਦੇ ਨਾਲ ਕੋਈ ਇਨਸਾਨ ਨੂੰ ਕੋਈ ਚੰਗੀ ਸੇਧ ਮਿਲੇ। ਇਹਨੂੰ ਤਾਂ ਬਸ ਹੁਣ ਇੱਕ ਹੀ ਕੰਮ 'ਤੇ ਲੱਗੀ ਹੋਈ ਆ ਵੀ ਮੈਂ ਸੋਨੂੰ ਤੋਂ ਨਾ ਜ਼ਿਆਦਾ ਵਧੀਆ ਵਲੋਗ ਬਣਾਉਣੇ ਨੇ, ਜ਼ਿਆਦਾ ਵਧੀਆ ਵਲੋਗਰ ਬਣਨਾ, ਪਰ ਨਹੀਂ ਬਣ ਸਕਦੀ। ਵਲੋਗਿੰਗ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜੇ ਇੱਦਾਂ ਹੀ ਚੱਲਦਾ ਰਿਹਾ, ਜਿਸ ਤਰੀਕੇ ਨਾਲ ਇਹ ਕੈਮਰਾ ਔਨ ਕਰਕੇ ਆਪਣੇ ਹਸਬੈਂਡ ਦੀ ਇਨਸਲਟ ਕਰਦੀ ਹੈ ਅਤੇ ਉਹ ਇਹਨੂੰ ਟੁੱਟ ਕੇ ਪੈਂਦਾ, ਅਤੇ ਮੈਨੂੰ ਲੱਗਦਾ ਬਹੁਤ ਜਲਦ ਕੋਈ ਹੋਰ ਹੀ ਰਿਜ਼ਲਟ ਨਿਕਲਣੇ ਇਹਨਾਂ ਦੇ ਰਿਸ਼ਤੇ ਦੇ। ਕਿਉਂਕਿ ਜਦੋਂ ਲਵ ਮੈਰਿਜ ਹੁੰਦੀ ਹੈ, ਜਦੋਂ ਆਪਾਂ ਕਹਿੰਦੇ ਹਾਂ ਨਾ ਵੀ ਉਦੋਂ ਆਪਾਂ ਇੱਕ ਦੂਜੇ ਤੋਂ ਅਲੱਗ ਰਹਿੰਦੇ ਹੁੰਦੇ ਹਾਂ, ਉਦੋਂ ਇਹ ਸਭ ਚੀਜ਼ਾਂ ਚੰਗੀਆਂ ਲੱਗਦੀਆਂ ਹੁੰਦੀਆਂ, ਪਰ ਜਦੋਂ ਚੀਜ਼ ਕੋਲੇ ਹੋਵੇ ਨਾ, ਆਪਣੇ ਇਨਸਾਨ ਉਹ ਕੋਲੇ ਹੋਵੇ ਜਿਹਦੇ ਨਾਲ ਮਤਲਬ ਆਪਣੀ ਅਟੈਚਮੈਂਟ ਹੋਵੇ, ਤਾਂ ਉਸ ਤੋਂ ਬਾਅਦ ਉਹਦੀ ਕਦਰ ਜਿਹੜੀ ਹੈਗੀ ਆ ਨਾ ਉਹ ਘੱਟ ਜਾਂਦੀ ਆ। ਅਤੇ ਕਦਰ ਆਪਣੇ ਆਪ ਬਣਾਉਣੀ ਪੈਂਦੀ ਆ, ਕਾਇਮ ਰੱਖਣਾ ਪੈਂਦਾ ਉਸ ਚੀਜ਼ ਨੂੰ। ਇੱਦਾਂ ਨਹੀਂ ਕਿ ਇੱਕ ਦੂਜੇ ਦੇ ਉੱਪਰੋਂ ਦੀ ਹੋ ਕੇ ਕੰਮ ਚੱਲੇ।
ਮੇਰੇ ਹਸਬੈਂਡ ਨੂੰ ਵਲੋਗਿੰਗ ਵਗੈਰਾ ਕੋਈ ਵੀ ਮਤਲਬ ਫੋਨ ਦੇ ਵਿੱਚ ਆਉਣਾ ਜਾਂ ਕੁਛ ਵੀ ਹੈ ਨਾ ਇੱਦਾਂ ਨਹੀਂ ਪਸੰਦ ਉਹਨਾਂ ਨੂੰ, ਬਿਲਕੁਲ ਵੀ ਨਹੀਂ। ਮੈਂ ਬਹੁਤ ਮੁਸ਼ਕਿਲ ਨਾਲ ਉਹਨਾਂ ਨੂੰ ਵਿੱਚ ਲੈਂਦੀ ਹਾਂ ਜਾਂ ਮੈਂ ਕੋਈ ਉਹਨਾਂ ਨਾਲ ਰੀਲ ਬਣਾਉਣੀ ਆ, ਉਹਨਾਂ ਨੂੰ ਇਹ ਸਭ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਸੋਸ਼ਲ ਮੀਡੀਆ 'ਤੇ ਆਉਣਾ ਹੀ ਚੰਗਾ ਨਹੀਂ ਲੱਗਦਾ। ਪਰ ਮੈਨੂੰ ਉਹਨਾਂ ਨੇ ਕਦੇ ਨਹੀਂ ਰੋਕਿਆ, ਕਿਉਂਕਿ ਉਹਨਾਂ ਨੂੰ ਪਤਾ, ਉਹ ਮੇਰੀਆਂ ਵੀਡੀਓਜ਼ ਦੇਖਦੇ ਨੇ। ਮੈਂ ਉਹਨਾਂ ਨੂੰ ਪਹਿਲਾਂ ਇਹ ਚੀਜ਼ਾਂ ਪੁੱਛੀਆਂ ਸੀ, ਉਹਨਾਂ ਨੂੰ ਪਤਾ ਹੈਗਾ ਵੀ ਇਹ ਕੁਛ ਇੱਦਾਂ ਦਾ ਨਹੀਂ ਪਾਉਂਦੀ, ਠੀਕ ਹੈ, ਜੋ ਵੀ ਕਰ ਰਹੀ ਹੈ ਨੋਰਮਲ ਹੈ, ਇਸ ਕਰਕੇ ਉਹ ਮੈਨੂੰ ਨਹੀਂ ਰੋਕਦੇ। ਬਾਕੀ ਆਪੋ ਆਪਣੀ ਥਿੰਕਿੰਗ ਹੁੰਦੀ ਹੈ ਬਈ, ਜੇ ਇਹਨਾਂ ਚੀਜ਼ਾਂ ਕਰਕੇ ਇਨਸਾਨ ਦਾ ਰਿਸ਼ਤਾ ਖਰਾਬ ਹੋਊਗਾ ਤਾਂ ਮੈਨੂੰ ਲੱਗਦਾ ਵੀ ਫਿਰ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ। ਹੁਣ ਤੁਸੀਂ ਵਲੋਗਿੰਗ 'ਤੇ ਲਾ ਲਓ, ਅਸੀਂ ਮੈਰਿਜ 'ਤੇ ਜਾਣਾ ਅਤੇ ਮੈਂ ਇਹੀ ਸੋਚਿਆ ਹੋਇਆ ਕਿ ਮਤਲਬ ਅਸੀਂ ਨਾਨਕੇ ਜਿਹੜੇ ਹੈਗੇ ਹੈਗੇ ਨਾਨਕਾ ਮੇਲ, ਤਾਂ ਅਸੀਂ ਕਾਫੀ ਸਾਰੇ ਜਣਿਆਂ ਨੇ ਨਾਨਕਾ ਮੇਲ ਇਕੱਠੇ ਹੋ ਕੇ ਜਾਣਾ ਨਾਨਕ ਛੱਕ ਮੈਰਿਜ 'ਤੇ। ਅਤੇ ਬਹੁਤ ਜਲਦ ਮਤਲਬ ਕੁਛ ਹੀ ਦਿਨ ਰਹਿ ਗਏ ਮੈਰਿਜ ਦੇ ਵਿੱਚ। ਮੈਨੂੰ ਇਹ ਸੀਗਾ ਕਿ ਜਿਹੜੀਆਂ ਤਿਆਰੀਆਂ ਕਰੂੰਗੀ ਅਤੇ ਫਿਰ ਉਸ ਤੋਂ ਬਾਅਦ ਕੁਛ ਲੈਣ ਜਾਣਾ, ਕੱਪੜੇ ਵਗੈਰਾ ਬੱਚਿਆਂ ਦੇ ਲੈਣ ਜਾਣਾ, ਤਾਂ ਆਪਾਂ ਵਲੋਗਿੰਗ ਵਗੈਰਾ ਕਰਾਂਗੇ ਅਤੇ ਮੈਰਿਜ ਦੇ ਵੀ part one part two vlog ਲੈ ਕੇ ਆਵਾਂਗੇ ਹੈ ਨਾ, ਜਾਗੋ ਫੰਕਸ਼ਨ ਵਗੈਰਾ ਦੇ। ਪਰ ਫਿਰ ਵੀ ਮੈਨੂੰ ਇੱਦਾਂ ਲੱਗਦਾ ਵੀ ਮੈਂ ਕਿਵੇਂ ਕਰੂੰਗੀ, ਕਿਉਂਕਿ ਇੱਦਾਂ ਕਰਨ ਵਾਸਤੇ ਨਾ ਬੇਸ਼ਰਮ ਜਿਹਾ ਹੋਣਾ ਪੈਂਦਾ ਅਤੇ ਮੈਥੋਂ ਤਾਂ ਘਰ ਦਾ ਕੋਈ ਮੈਂਬਰ ਬੈਠਾ ਹੋਵੇ ਉਹਦੇ ਸਾਹਮਣੇ ਨਹੀਂ ਇੱਦਾਂ ਫੋਨ ਰੱਖ ਕੇ ਬੋਲਿਆ ਜਾਂਦਾ, ਮਤਲਬ ਸੰਗ ਲੱਗਣ ਲੱਗ ਜਾਂਦੀ ਹੈ। ਕੋਸ਼ਿਸ਼ ਕਰੂੰਗੀ ਕਿ ਲੈ ਕੇ ਆਵਾਂ ਅਤੇ ਬਾਕੀ ਦੇਖਦੇ ਹਾਂ ਕੀ ਬਣਦਾ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਧੰਨ ਨੇ ਵਲੋਗਰ ਜਿਹੜੇ ਬਈ ਦੁਕਾਨਾਂ 'ਤੇ ਜਾ ਕੇ ਵੀ ਹੈ ਨਾ, ਕਿਸੇ ਵੀ ਸ਼ੋਪ ਵਗੈਰਾ 'ਤੇ ਜਾ ਕੇ ਵੀ ਕੈਮਰਾ ਕੱਢ ਲੈਂਦੇ ਨੇ, ਫੋਨ ਕੱਢ ਕੇ ਅਤੇ ਬੋਲਦੇ ਨੇ ਹੈ ਨਾ। ਮੈਥੋਂ ਇਹ ਸਭ ਔਖਾ ਲੱਗਦਾ ਮੈਨੂੰ। ਸੋ ਅੱਜ ਮੈਂ ਇਹੀ ਗੱਲ ਕਰਨਾ ਚਾਹੁੰਦੀ ਸੀ ਵੀ ਜਿਹੜੀ ਸੋਨੂ ਦੀ ਭੈਣ ਆ ਕੁਛ ਜ਼ਿਆਦਾ ਹੀ ਅੱਤ ਚੱਕੀ ਫਿਰਦੀ ਹੈ, ਘਰ ਵਾਲੇ ਨੂੰ ਬੋਲਣ ਦਾ ਤਰੀਕਾ ਹੀ ਭੁੱਲ ਗਈ ਉਹ। ਚਲੋ ਤੂੰ ਤੜਾਕ ਤੱਕ ਠੀਕ ਆ, ਬਟ ਐਨੀ ਦੁਨੀਆ ਦੇ ਸਾਹਮਣੇ ਉਹਦੀ ਇਨਸਲਟ ਕਰਨਾ ਇਹ ਮੈਨੂੰ ਚੰਗਾ ਨਹੀਂ ਲੱਗਿਆ, ਕਿਉਂਕਿ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਵੱਡੇ ਵੱਡੇ ਨਤੀਜੇ ਲੈ ਕੇ ਆਉਂਦੀਆਂ। ਸੋ ਇਹਨਾਂ ਚੀਜ਼ਾਂ ਦਾ ਹੀ ਖਿਆਲ ਰੱਖਣਾ ਪੈਂਦਾ। ਹਾਂਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਖਤਮ, ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ। Thank you.